ਟੋਲ ਪਲਾਜ਼ਿਆਂ ਦੇ ਰੇਟ ਵਧਾ ਦਿੱਤੇ ਗਏ ਨੇ। ਕਰਨਾਲ ਤੇ ਅੰਬਾਲਾ ਦੇ ਟੋਲ ਜਿਹੜੇ ਨੇ, ਉਹ ਮਹਿੰਗੇ ਹੋ ਚੁੱਕੇ ਨੇ, ਉਹਨਾਂ ਦੇ ਰੇਟ ਦੇ ਵਿੱਚ ਵਾਧਾ ਹੋਇਆ ਹੈ। 1 ਅਪ੍ਰੈਲ ਤੋਂ ਇਹ ਨਵੇਂ ਰੇਟ ਜਿਹੜੇ ਨੇ, ਨਵੀਆਂ ਦਰਾਂ ਟੋਲ ਟੈਕਸ ਦੀਆਂ ਲਾਗੂ ਹੋ ਜਾਣਗੀਆਂ। 1 ਅਪ੍ਰੈਲ ਦਿੱਤੀ ਗਈ ਹੈ, 1 ਅਪ੍ਰੈਲ ਤੋਂ ਇਹ ਨਵੀਆਂ ਦਰਾਂ ਟੋਲ ਟੈਕਸ ਦੀਆਂ ਲਾਗੂ ਹੋਣਗੀਆਂ। ਕਾਰ, ਜੀਪ ਤੇ ਵੈਨ ਲਈ 10 ਤੋਂ 15 ਰੁਪਏ ਵਧਾ ਦਿੱਤੇ ਗਏ ਨੇ। ਔਰ ਇਸ ਦੇ ਨਾਲ ਹੀ ਹੈਵੀ ਵਾਹਨਾਂ ਦੀ ਗੱਲ ਕਰੀਏ ਤਾਂ ਹੈਵੀ ਵਾਹਨਾਂ ਦੇ ਰੇਟ ਜਿਹੜੇ ਨੇ 750 ਤੋਂ 1000 ਰੁਪਏ ਤੱਕ ਵਧਾ ਦਿੱਤੇ ਗਏ ਨੇ। ਔਰ ਜਿਹੜੇ ਲੋਕ ਪਾਸ ਬਣਾਉਂਦੇ ਸੀ, ਉਹ ਵੀ ਤੁਹਾਨੂੰ ਦੱਸ ਦਈਏ, ਉਹਨਾਂ ਦੇ ਵਾਸਤੇ ਵੀ ਇਹ ਖਬਰ ਹੈ ਕਿ ਜਿਹੜੇ ਲੋਕ ਪਾਸ ਬਣਾਉਂਦੇ ਸੀ, ਜਿਨ੍ਹਾਂ ਦਾ 20 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਘਰ ਸੀਗਾ ਜਾਂ 20 ਕਿਲੋਮੀਟਰ ਦੇ ਦਾਇਰੇ ਵਾਲੇ ਲੋਕ ਪਾਸ ਬਣਾਉਂਦੇ ਸੀ, ਉਹਦੇ ਵਿੱਚ ਵੀ 5 ਤੋਂ 10 ਰੁਪਏ ਤੱਕ ਦਾ ਵਾਧਾ ਕਰ ਦਿੱਤਾ ਗਿਆ ਹੈ। ਯਾਨੀ ਕਿ ਹੁਣ ਇਹ ਬੋਝ ਜਿਹੜਾ ਆ, ਉਹ ਲੋਕਾਂ ਦੀ ਜੇਬ ਤੇ ਪੈ ਚੁੱਕਿਆ ਹੈ। 1 ਅਪ੍ਰੈਲ ਤੋਂ ਨਵੀਆਂ ਕੀਮਤਾਂ, ਦੋ ਟੋਲ ਪਲਾਜ਼ੇ ਤੁਹਾਨੂੰ ਦੱਸ ਦਈਏ, ਕਰਨਾਲ ਤੇ ਅੰਬਾਲਾ ਦੇ, ਇਹਨਾਂ ਦੋਨਾਂ ਟੋਲ ਪਲਾਜ਼ਿਆਂ ਦੇ ਰੇਟ ਵੱਧ ਚੁੱਕੇ ਨੇ। ਹੁਣ ਜਿਨ੍ਹਾਂ ਨੇ ਦਿੱਲੀ ਜਾਣਾ ਹੈ, ਚਾਹੇ ਪੰਜਾਬ ਤੋਂ ਜਾਣਾ ਹੈ, ਚਾਹੇ ਕਿਤੋਂ ਵੀ ਜਾਣਾ ਹੈ, ਪਰ ਜੇਕਰ ਤੁਹਾਨੂੰ ਵਾਇਆ ਕਰਨਾਲ ਤੇ ਅੰਬਾਲਾ ਪੈਂਦਾ ਹੈ ਤਾਂ ਤੁਹਾਨੂੰ ਇਹ ਮਹਿੰਗਾ ਟੋਲ ਟੈਕਸ ਦੇਣਾ ਹੀ ਪੈਣਾ ਹੈ। ਤਾਂ ਦੱਸ ਦਈਏ ਕਿ ਕਾਰ, ਜੀਪ ਤੇ ਵੈਨ ਦੇ ਵਾਸਤੇ 10 ਤੋਂ 15 ਰੁਪਏ ਤੱਕ ਦਾ ਵਾਧਾ ਕਰ ਦਿੱਤਾ ਗਿਆ ਹੈ ਰੇਟ ਦੇ ਵਿੱਚ। ਔਰ ਜਿਹੜੇ ਹੈਵੀ ਵਾਹਨ ਨੇ, ਜਿਹੜੇ ਟਰੱਕ ਨੇ, ਔਰ ਟਰੱਕਾਂ ਦੇ ਵਾਸਤੇ ਵੀ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਕੋਲ ਕੈਂਟਰ ਗੱਡੀਆਂ ਨੇ ਜਾਂ ਫਿਰ ਦੂਜੀਆਂ 10 ਚੱਕੀ ਗੱਡੀਆਂ ਆ ਜਾਂਦੀਆਂ ਨੇ ਜਾਂ ਟਰਾਲਾ ਆ ਜਾਂਦਾ ਹੈ, ਉਹਨਾਂ ਦੇ ਰੇਟ ਲਿਸਟ ਵੀ ਸਾਹਮਣੇ ਆਈ ਹੈ। 750 ਤੋਂ 1000 ਰੁਪਏ ਤੱਕ ਦਾ ਉਸ ਦੇ ਵਿੱਚ ਵਾਧਾ ਕੀਤਾ ਗਿਆ ਹੈ। ਤੇ 20 ਕਿਲੋਮੀਟਰ ਦਾਇਰੇ ਦੇ ਜਿਹੜੇ ਲੋਕ ਨੇ, ਉਹਨਾਂ ਦੇ ਵਾਸਤੇ ਵੀ ਟੋਲ ਟੈਕਸ ਇਹ ਵਧਾਇਆ ਗਿਆ ਹੈ। ਜਿਹੜੇ ਪਾਸ ਬਣਾਉਂਦੇ ਸੀ 20 ਕਿਲੋਮੀਟਰ ਦੇ ਦਾਇਰੇ ਵਾਲੇ ਲੋਕ, ਉਹ ਜਿਹੜਾ ਪਾਸ ਹੁਣ ਬਣੇਗਾ, ਉਸ ਦੇ ਵਿੱਚ ਵੀ 5 ਤੋਂ 10 ਰੁਪਏ ਦਾ ਵਾਧਾ ਕਰ ਦਿੱਤਾ ਗਿਆ ਹੈ। ਉਹਦੇ ਵਾਸਤੇ ਵੀ ਇਹ ਰੇਟ ਵਧਾਇਆ ਗਿਆ ਹੈ। ਤਾਂ ਹੁਣ ਦਿੱਲੀ ਜਾਣਾ ਮਹਿੰਗਾ ਹੋ ਚੁੱਕਿਆ ਹੈ, ਜੇਬ ਦੇ ਉੱਪਰ ਬੋਝ ਪਵੇਗਾ। ਇਹ ਨਵੀਂ ਰੇਟ ਲਿਸਟ ਜਿਹੜੀ ਉਹ ਆ ਚੁੱਕੀ ਹੈ। 1 ਅਪ੍ਰੈਲ ਤੋਂ ਇਹ ਨਵੀਆਂ ਕੀਮਤਾਂ ਲਾਗੂ ਹੋਣਗੀਆਂ। ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਬਾਅਦ ਦੇ ਵਿੱਚ ਲੜਾਈ ਝਗੜਾ ਵੀ ਬਹੁਤ ਹੁੰਦਾ ਹੈ ਕਿ ਰੇਟ ਤਾਂ ਪਹਿਲਾਂ ਇੰਨਾ ਸੀ, ਹੁਣ ਕਿਵੇਂ ਹੋ ਗਿਆ। ਤਾਂ ਰੇਟ ਵੱਧ ਚੁੱਕਿਆ ਹੈ, ਟੋਲ ਪਲਾਜ਼ੇ ਮਹਿੰਗੇ ਹੋ ਚੁੱਕੇ ਨੇ, ਟੋਲ ਟੈਕਸ ਵਧਾ ਦਿੱਤਾ ਗਿਆ ਹੈ। ਕਰਨਾਲ ਤੇ ਅੰਬਾਲਾ ਇਹ ਦੋ ਟੋਲ ਪਲਾਜ਼ੇ ਨੇ ਜਿਨ੍ਹਾਂ ਦੇ ਰੇਟ ਵਧੇ ਨੇ। NHAI ਨੇ 15 ਰੁਪਏ ਤੱਕ ਦਾ ਟੋਲ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਕਰਨਾਲ ਤੇ ਅੰਬਾਲਾ ਇਹ ਦੋਨਾਂ ਟੋਲਾਂ ਦੇ ਰੇਟ ਵਧੇ ਨੇ। ਕਾਰ, ਜੀਪ ਤੇ ਵੈਨ ਦੇ ਵਾਸਤੇ ਜਿਹੜੇ ਨੇ 10 ਤੋਂ 15 ਰੁਪਏ ਵਧਾ ਦਿੱਤੇ ਗਏ ਨੇ। ਔਰ ਜਿਹੜੇ ਹੈਵੀ ਵਾਹਨ ਨੇ, ਜਿਹੜੇ ਮਾਲ ਜਿਨ੍ਹਾਂ ਦੇ ਉੱਪਰ ਲੋਡ ਹੁੰਦਾ ਹੈ, ਜਿਵੇਂ ਟਰੱਕ, ਕੈਂਟਰ ਹੋ ਗਿਆ, ਵੱਡੇ ਟਰਾਲੇ ਹੋ ਗਏ, ਤਾਂ ਉਹਨਾਂ ਦੇ ਵਾਸਤੇ 750 ਤੋਂ ਲੈ ਕੇ 1000 ਰੁਪਈਆ ਤੱਕ ਟੋਲ ਟੈਕਸ ਜਿਹੜਾ ਆ ਉਹ ਵਧਾ ਦਿੱਤਾ ਗਿਆ ਹੈ। ਔਰ ਨਾਲ ਹੀ ਜਿਹੜੇ ਲੋਕ ਪਾਸ ਬਣਾਉਂਦੇ ਸੀ, 20 ਕਿਲੋਮੀਟਰ ਦਾਇਰੇ ਵਾਲੇ ਲੋਕ ਜਿਹੜੇ ਪਾਸ ਬਣਾਉਂਦੇ ਸੀ, ਉਹ ਵੀ ਪਾਸ ਹੁਣ ਮਹਿੰਗਾ ਹੋ ਚੁੱਕਿਆ ਹੈ। 5 ਤੋਂ 10 ਰੁਪਏ ਤੱਕ ਉਹਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਤਾਂ ਦਿੱਲੀ ਜਾਣਾ ਮਹਿੰਗਾ ਹੋ ਗਿਆ, ਚਾਹੇ ਤੁਸੀਂ ਅੰਮ੍ਰਿਤਸਰ ਤੋਂ ਜਾਣਾ ਹੈ, ਲੁਧਿਆਣੇ ਤੋਂ ਜਾਣਾ ਹੈ, ਜਲੰਧਰ ਤੋਂ ਜਾਣਾ ਹੈ ਔਰ ਜਾਂ ਫਿਰ ਬਠਿੰਡੇ ਵਾਲੀ ਸਾਈਡ ਤੋਂ ਆਣ ਕੇ ਪਟਿਆਲੇ ਤੋਂ ਜਾਣਾ ਹੈ, ਪਰ ਜੇਕਰ ਵਾਇਆ ਤੁਸੀਂ ਕਰਨਾਲ ਤੇ ਅੰਬਾਲਾ ਜਾਓਗੇ ਤਾਂ ਤੁਹਾਨੂੰ ਇਹ ਮਹਿੰਗਾ ਟੋਲ ਟੈਕਸ ਜਿਹੜਾ ਆ ਉਹ ਦੇਣਾ ਪਵੇਗਾ। ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਦੱਸ ਦਿੰਦਾ ਕਿ ਕਾਰ, ਜੀਪ ਤੇ ਵੈਨ ਦੇ ਵਾਸਤੇ 10 ਤੋਂ 15 ਰੁਪਏ ਤੱਕ ਦਾ ਵਾਧਾ ਕੀਤਾ ਗਿਆ ਹੈ ਔਰ ਨਾਲ ਹੀ ਜਿਹੜੇ ਹੈਵੀ ਵਾਹਨ ਨੇ, ਜਿਨ੍ਹਾਂ ਦੇ ਵਿੱਚ ਕੈਂਟਰ, 407 ਗੱਡੀਆਂ, ਟਰੱਕ ਜਿਹੜੇ ਆ ਜਾਂਦੇ ਨੇ, ਉਹਨਾਂ ਦੇ ਵਾਸਤੇ 750 ਤੋਂ ਲੈ ਕੇ 1000 ਰੁਪਏ ਤੱਕ ਦਾ ਵਾਧਾ ਕੀਤਾ ਗਿਆ ਹੈ। ਹੁਣ ਜਿਹੜੇ ਲੋਕ ਪਾਸ ਬਣਾਉਂਦੇ ਨੇ, 20 ਕਿਲੋਮੀਟਰ ਦੇ ਦਾਇਰੇ ਵਾਲਿਆਂ ਨੂੰ ਪਾਸ ਬਣਾ ਕੇ ਦਿੱਤਾ ਜਾਂਦਾ ਹੈ ਮਹੀਨੇ ਬੇਸਿਸ ਤੇ, ਤਾਂ ਉਹ ਪਾਸ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ, ਉਹਦਾ ਰੇਟ ਵੀ ਵਧਾ ਦਿੱਤਾ ਗਿਆ ਹੈ। 20 ਕਿਲੋਮੀਟਰ ਦੇ ਦਾਇਰੇ ਵਾਲੇ ਲੋਕ ਜਿਹੜੇ ਨੇ ਹੁਣ 5 ਤੋਂ 10 ਰੁਪਏ ਵਧਾ ਕੇ ਆਪਣਾ ਪਾਸ ਬਣਾਉਣਗੇ, ਯਾਨੀ ਕਿ 5 ਤੋਂ 10 ਰੁਪਏ ਦਾ ਇਹਦੇ ਵਿੱਚ ਵਾਧਾ ਕੀਤਾ ਗਿਆ ਹੈ। ਤਾਂ ਜੇਬ ਦੇ ਉੱਪਰ ਇਹ ਜ਼ਰੂਰ ਬੋਝ ਜਿਹੜਾ ਆ ਵਾਧੂ ਪੈ ਚੁੱਕਿਆ ਹੈ। ਤੁਹਾਨੂੰ ਦੱਸ ਦਈਏ, ਲੋਕ ਤਾਂ ਪਹਿਲਾਂ ਹੀ ਕਹਿੰਦੇ ਕਿ ਟੋਲ ਟੈਕਸ ਬਹੁਤ ਮਹਿੰਗੇ ਹੋ ਚੁੱਕੇ ਨੇ, ਪਰ ਕਰਨਾਲ ਤੇ ਅੰਬਾਲਾ ਦੇ ਟੋਲ ਟੈਕਸ ਜਿਹੜੇ ਨੇ ਉਹਨਾਂ ਨੇ ਰੇਟ ਹੋਰ ਵੀ ਵਧਾ ਦਿੱਤਾ ਹੈ। 1 ਅਪ੍ਰੈਲ ਤੋਂ ਇਹ ਨਵੀਆਂ ਦਰਾਂ, ਨਵੀਆਂ ਕੀਮਤਾਂ ਜਿਹੜੀਆਂ ਨੇ ਇਹਨਾਂ ਦੋਨਾਂ ਟੋਲ ਪਲਾਜ਼ਿਆਂ ਤੇ ਲਾਗੂ ਹੋ ਜਾਣਗੀਆਂ। ਹੁਣ ਜਿੰਨੇ ਵੀ ਵਾਇਆ ਕਰਨਾਲ ਤੇ ਅੰਬਾਲਾ ਹੋ ਕੇ ਦਿੱਲੀ ਜਾਣਾ ਹੈ, ਉਹਨੂੰ ਇਹ ਮਹਿੰਗਾ ਟੋਲ ਪਲਾਜ਼ਾ ਜਿਹੜਾ ਆ ਉਹ ਦੇਣਾ ਹੀ ਪਵੇਗਾ, ਮਹਿੰਗੀ ਪਰਚੀ ਜਿਹੜੀ ਆ ਉਹ ਕਟਾਉਣੀ ਹੀ ਪਵੇਗੀ। ਤਾਂ ਵੱਡੀ ਖਬਰ ਹੈ, ਦਿੱਲੀ ਜਾਣਾ ਮਹਿੰਗਾ ਹੋ ਚੁੱਕਿਆ ਹੈ।